ਕਿਸ਼ਤ ਜਿਵੇਂ ਆਪਾਂ 2000 ਰੁਪਏ ਮਹੀਨਾ ਕਿਸ਼ਤ ਬਣਾ ਦਿੰਦੇ ਆ, 1800-1900 ਰੁਪਏ ਮਹੀਨੇ ਕਿਸ਼ਤ ਬਣਾ ਦਿੰਦੇ।
ਠੀਕ ਹੈ।
ਠੀਕ ਹੈ।
ਬਸ ਇੰਨੀ ਕੁ?
ਸਾਰੀ ਕੰਪਨੀਆਂ ਦੀ।
ਤੇ ਫਿਰ ਤਾਂ ਬਾਈ ਇਹ ਤਾਂ ਉਹ ਤਾਂ ਨਹੀਂ ਕਰਦੇ ਕਿਤੇ ਆਪਾਂ ਨੂੰ ਵਿਆਜ ਲਾਈ ਜਾਣ?
ਬਿਨਾਂ ਵਿਆਜ ਤੋਂ ਕਿਸ਼ਤਾਂ ਬਣਨੀਆਂ।
ਬਿਨਾਂ ਵਿਆਜ ਦੇ।
ਬਿਨਾਂ ਵਿਆਜ ਤੋਂ ਜੀ।
ਠੀਕ ਹੈ।
ਹਾਂਜੀ।
ਜਿਵੇਂ ਆਪਣਾ ਹੁਣ 35,000 ਦਾ AC ਤੁਸੀਂ ਕਹਿੰਦੇ ਹੋ ਤਾਂ ਉਹਦਾ 35,000 ਦੀ ਕਿਸ਼ਤਾਂ ਹੀ
ਕਿਸ਼ਤਾਂ 35 ਦੀ ਬਣਨੀ ਹੈ, ਵਿਆਜ ਤੇ ਕੋਈ ਨਹੀਂ ਪੈਂਦਾ।
ਪੈਂਦਾ।
ਉਹ ਕੰਪਨੀ ਹਰੇਕ ਬੰਦੇ ਕਾਰਡ।
ਯਾਰ ਬਾਂਸਲ ਬਾਈ ਯਾਰ, ਆਪਾਂ ਸਾਰੇ ਕਿਤੇ AC ਤਾਂ ਦੇਖ ਆਏ, ਭੈਣ ਚੋ ਕਿਸ਼ਤਾਂ ਤੇ ਵਿਆਜ ਹੀ ਬੜਾ ਪੈ ਰਿਹਾ ਯਾਰ, ਆਪਾਂ ਨੂੰ ਕੀ
ਯਾਰ ਮੇਰੀ ਗੱਲ ਸੁਣ, ਆਪਣੇ ਇੱਕ ਰਿਸ਼ਤੇਦਾਰ ਨੇ ਆਖਿਆ, ਕਹਿੰਦਾ ਕਿ ਇੱਧਰ ਮਾਖੇ ਵਾਲਿਆਂ ਦੀ ਦੁਕਾਨ ਹੈਗੀ।
ਮਾਖੇ ਵਾਲਿਆਂ ਦੀ ਦੁਕਾਨ?
ਹਾਂ।
ਠੀਕ ਹੈ।
ਆਪਾਂ ਇਹਨਾਂ ਕੋਲੇ ਜਾ ਕੇ ਦੇਖ ਕੇ ਆਨੇ ਆਂ। ਇਹ ਕਹਿੰਦੇ ਕਿ ਕਿਸ਼ਤਾਂ ਕਰ ਦੇਣਗੇ, ਨਾਲੇ ਕੋਈ ਵਿਆਜ ਨਹੀਂ ਲੈਂਦੇ।
ਕੋਈ ਵਿਆਜ ਨਹੀਂ ਕਿਸ਼ਤਾਂ ਤੇ, ਹਨਾ? ਆਪਾਂ ਨੂੰ ਉਹੀ ਠੀਕ ਹੈ ਨਾ, ਆਹੀ ਨੇ ਆ ਡੱਬੇ ਡੁੱਬੇ ਬਾਹਲੇ ਰੱਖ ਰੱਖੇ ਆ।
ਵਿੱਕੀ ਮਾਖੇ ਵਾਲਿਆਂ ਦੀ ਦੁਕਾਨ ਹੈ ਇੱਧਰ।
ਹਾਂ, ਵਿੱਕੀ ਮਾਖੇ ਵਾਲਿਆਂ ਦੀ ਦੁਕਾਨ ਹੈ ਨਾ। ਆਹ ਡੱਬੇ ਹੀ ਬੜੇ ਰੱਖੀ ਫਿਰਦੇ ਇਹਦੇ ਤੇ AC ਉਸੀ ਵਾਲੇ, ਹਨਾ?
ਹੋਰ।
ਹੋਰ ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਜੀ।
ਹੋਰ ਵੀਰੇ ਕੀ ਹਾਲ ਹੈ?
ਵਧੀਆ।
ਤੇ AC ਦਾ ਪੁੱਛ ਮਾੜਾ ਜਿਹਾ, ਕੀ ਕਹਿੰਦੇ ਆ।
ਇੱਕ ਵੀਰੇ ਆਪਾਂ ਯਾਰ AC ਲੈਣਾ ਸੀਗਾ। ਤੇ ਆਪਾਂ ਸੁਣਿਆ ਹੈਗਾ ਕਿ ਆਪਣੇ ਕੋਲ ਕਿਸ਼ਤਾਂ ਵਗੈਰਾ ਕਰ ਕੀ ਰੇਟ ਵਗੈਰਾ ਹੈਗਾ ਲਗਾਓਗੇ?
ਮਿਲ ਉਹ ਕੋਈ ਗੱਲ ਨਹੀਂ ਵੀਰੇ, ਰੇਟ ਤਾਂ ਤੁਸੀਂ ਪਹਿਲਾਂ ਕੰਪਨੀ ਹਿਸਾਬ ਨਾਲ ਹੈ। ਕਿਸ਼ਤ ਜਿਵੇਂ ਆਪਾਂ 2000 ਰੁਪਏ ਮਹੀਨਾ ਕਿਸ਼ਤ ਬਣਾ ਦਿੰਦੇ ਆ, 1800-1900 ਰੁਪਏ ਮਹੀਨੇ ਕਿਸ਼ਤ ਬਣਾ ਦਿੰਦੇ।
ਠੀਕ ਹੈ। ਬਸ ਇੰਨੀ ਕੁ?
ਸਾਰੀ ਕੰਪਨੀਆਂ ਦੀ।
ਤੇ ਫਿਰ ਤਾਂ ਬਾਈ ਇਹ ਤਾਂ ਉਹ ਤਾਂ ਨਹੀਂ ਕਰਦੇ ਕਿਤੇ ਆਪਾਂ ਨੂੰ ਵਿਆਜ ਲਾਈ ਜਾਣ?
ਬਿਨਾਂ ਵਿਆਜ ਤੋਂ ਕਿਸ਼ਤਾਂ ਬਣਨੀਆਂ।
ਬਿਨਾਂ ਵਿਆਜ ਦੇ।
ਬਿਨਾਂ ਵਿਆਜ ਤੋਂ ਜੀ।
ਠੀਕ ਹੈ।
ਹਾਂਜੀ।
ਜਿਵੇਂ ਆਪਣਾ ਹੁਣ 35,000 ਦਾ AC ਤੁਸੀਂ ਕਹਿੰਦੇ ਹੋ ਤਾਂ ਉਹਦਾ 35,000 ਦੀ ਕਿਸ਼ਤਾਂ ਹੀ
ਕਿਸ਼ਤਾਂ 35 ਦੀ ਬਣਨੀ ਹੈ, ਵਿਆਜ ਤੇ ਕੋਈ ਨਹੀਂ ਪੈਂਦਾ।
ਪੈਂਦਾ।
ਉਹ ਕੰਪਨੀ ਹਰੇਕ ਬੰਦੇ ਕਾਰਡ ਦਾ ਸਿਸਟਮ ਆਉਂਦਾ।
ਕਾਰਡ ਦੇ। ਠੀਕ। ਵੀ ਉਹ ਤਾਂ ਸਮਝ ਗਏ, ਲਿਮਟ ਹੋਊ ਅਗਲੀ ਦੀ ਫੇਰ ਹੀ ਲਊਗਾ।
ਹਾਂਜੀ, ਹਾਂਜੀ।
ਚਲੋ ਫਿਰ ਬਾਈ ਜੀ ਇੱਕ AC ਕਰ ਦਿਓ। ਤੇ ਬਾਈ ਆਹ ਦੇਖ ਸਕਦੇ ਹੋ ਬਾਈ ਦੇ ਕੋਲੇ ਕੀ ਕੀ ਕੁਛ ਹੈ। ਫਰਿੱਜ ਵੀ ਹੈ, ਜਿਹਨੇ ਕਿਸੇ ਨੇ ਬੰਦੇ ਨੇ ਫਰਿੱਜ ਲੈਣੇ ਆ, ਬਾਈ ਕੋਲ ਫਰਿੱਜ ਵੀ ਲੈ ਸਕਦਾ ਹੈ। ਤੇ ਜਿਹਨੇ ਵਾਸ਼ਿੰਗ ਮਸ਼ੀਨਾਂ ਲੈਣੀਆਂ ਉਹ ਵੀ ਹੈ ਤੇ LED ਵੀ ਹੈ।
ਵੀ ਹੈ, RO ਵੀ ਹੈ, ਡੀਪ ਫਰਿੱਜ ਵੀ ਹੈ।
ਤੇ ਸਾਰਾ ਕੁਝ ਬਾਈ ਕਿਸ਼ਤਾਂ ਤੇ ਹੈ?
ਸਾਰਾ ਕੁਝ, ਸਾਰਾ ਕੁਝ।
ਠੀਕ ਹੈ ਬਾਈ, ਕੋਈ ਵੀ ਕਿਸ਼ਤ ਕਰਾ ਸਕਦਾ, ਕੋਈ ਪ੍ਰੋਬਲਮ ਨਹੀਂ ਹੈਗੀ ਕਿਸੇ ਨੂੰ ਕਿਸ਼ਤ ਦੇ ਵਿੱਚ, ਤੇ ਕੋਈ 0% ਵਿਆਜ ਦੇ ਉੱਤੇ ਹੈ। ਪਰ ਤੁਹਾਡਾ ਜਿਹੜਾ ਕਾਰਡ ਹੋਊਗਾ, ਕ੍ਰੈਡਿਟ ਕਾਰਡ ਵੀ ਹੈਗਾ?
ਕ੍ਰੈਡਿਟ ਕਾਰਡ ਵੀ ਚੱਲੂ, ਬਜਾਜ ਕਾਰਡ ਵੀ ਹੈ, HDB card ਵੀ ਹੈ।
ਠੀਕ ਹੈ। ਤੇ ਉਹਦੇ ਵਿੱਚ ਬਾਈ ਇੱਕ ਦਿੱਕਤ ਹੈ ਵੀ ਮੇਰਾ ਲਿਮਟ ਹੋਣੀ ਚਾਹੀਦੀ ਹੈ ਬਾਈ ਜੀ, ਕਿਤੇ ਤੁਹਾਡੀ ਲਿਮਟ ਨਾ ਹੋਵੇ।
ਉਹ ਤਾਂ ਚਲੋ ਆਪਾਂ ਚੈੱਕ ਕਰ, ਉਹਦਾ ਬੰਦਾ ਆਊਗਾ, ਆਪਾਂ ਡਾਕੂਮੈਂਟ ਲਿਆਵੇ ਨਾਲ, ਆਪਾਂ ਚੈੱਕ ਕਰ ਦਾਂਗੇ।
ਠੀਕ ਹੈ। ਤੇ ਬਾਈ ਦੀ ਦੁਕਾਨ ਦੱਸਿਓ ਬਾਈ ਆਪਣੀ ਕਿੱਥੇ ਹੈ?
ਆਪਣੀ ਦੁਕਾਨ ਵੀਰੇ ਜੈਨ ਸਕੂਲ ਵਾਲੀ ਗਲੀ 'ਚ, ਯੂਕੋ ਬੈਂਕ ਦੇ ਨਾਲ, ਵਿੱਕੀ ਮਾਖੇ ਦੁਕਾਨ।
ਵਿੱਕੀ ਮਾਖੇ। ਨੰਬਰ ਬੋਲ ਦਿਓ ਬਾਈ।
98148 70897, 98141 72897।
ਆ ਜਾਓ ਬਾਈ, ਗਰਮੀ ਵੱਧ ਤੋਂ ਬਹੁਤ ਜ਼ਿਆਦਾ ਵਧੀ ਜਾਂਦੀ ਹੈ, ਜਿਹਨੂੰ ਵੀ AC ਦੀ ਲੋੜ ਹੈ ਜਲਦੀ ਤੋਂ ਜਲਦੀ ਬਾਈ ਹੋਰਾਂ ਨਾਲ ਕੰਟੈਕਟ।